12 ਅਪ੍ਰੈਲ 709 ਈਸਵੀ ਨੂੰ ਪੱਟੀ ਦਾ ਚੌਧਰੀ ਹਰ ਸਹਾਇ, ਜੋ ਕਿ Darbar Sahib ਦੇ ਉੱਤੇ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ, ਅੰਮ੍ਰਿਤਸਰ ਸਾਹਿਬ ਦੇ ਉੱਤੇ ਹਮਲਾ ਕਰਦਾ ਹੈ। ਹਮਲਾ ਕਰਿਆ ਇਹਨੇ, ਫਿਰ ਕਿਹਦੇ ਹੱਥੋਂ ਮਾਰਿਆ ਗਿਆ ਇਹ, ਫਿਰ ਇਸ ਤੋਂ ਬਾਅਦ ਕੀ ਬਣਿਆ? ਆਓ ਸਭ ਕੁਝ ਜਾਣਨ ਤੋਂ ਪਹਿਲਾਂ ਫਤਿਹ ਸਾਂਝੀ ਕਰ ਲਈਏ। ਪਿਆਰ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਹਾਂ ਕਿ ਹਰ ਸਮੇਂ ਹਾਕਮ ਨੂੰ ਸਿੱਖ ਤੇ ਸਿੱਖੀ ਦੀ ਵਿਚਾਰਧਾਰਾ ਰੜਕਦੀ ਰਹਿੰਦੀ ਸੀ। ਬਾਕੀ ਸਾਰੀ ਕੌਮਾਂ ਨੂੰ ਗੁਲਾਮ ਤਾਂ ਬਣਾਇਆ ਜਾ ਸਕਦਾ ਸੀਗਾ, ਪਰ ਸਿੱਖ ਕਿਸੇ ਦੇ ਗੁਲਾਮ ਨਹੀਂ ਬਣਦੇ ਸੀਗੇ, ਕਿਉਂਕਿ ਸਿੱਖਾਂ ਦੇ ਅੰਦਰ ਮੌਤ ਦਾ ਕੋਈ ਡਰ ਨਹੀਂ ਸੀਗਾ। ਸਿੱਖਾਂ ਨੇ ਇਹ ਪੜ੍ਹਿਆ ਸੀਗਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋਹੁ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਸਿੱਖਾਂ ਨੇ ਪੜ੍ਹ ਲਿਆ ਕਿ ਮੋਹਿ ਮਰਨੇ ਕਾ ਚਾਉ ਹੈ, ਮਰੂੰ ਤੋ ਹਰ ਕੇ ਦੁਆਰ, ਮਤ ਹਰ ਪੁੱਛੇ ਕੌਣ ਹੈ, ਪਰਾ ਹਮਾਰੇ ਬਾਰ। ਹੁਣ ਜੇ ਬੰਦੇ ਨੂੰ ਕਿਸੇ ਨੂੰ ਡਰਾਉਣਾ ਹੋਵੇ ਤੇ ਉਹਨੂੰ ਮੌਤ ਦਾ ਡਰ ਦਿੱਤਾ ਜਾ ਸਕਦਾ ਹੈ। ਕਿਸੇ ਨੂੰ ਡਰਾਉਣਾ ਹੋਵੇ, ਅਸੀਂ ਉਹਨੂੰ ਮੌਤ ਦਾ ਡਰ ਦੇਵਾਂਗੇ, ਪਰ ਜਿਹਦੇ ਅੰਦਰ ਮੌਤ ਦਾ ਡਰ ਹੀ ਨਹੀਂ, ਸਗੋਂ ਮੌਤ ਦਾ ਚਾਅ ਹੈ, ਅਸੀਂ ਉਹਨੂੰ ਕਿਵੇਂ ਡਰਾਵਾਂਗੇ? ਡਰਾਇਆ ਨਹੀਂ ਜਾ ਸਕਦਾ। ਸੋ ਐਸੀ ਸਿੱਖਾਂ ਦੀ ਬਹਾਦਰੀ, ਐਸੀ ਸਿੱਖਾਂ ਦੀ ਚੜ੍ਹਦੀ ਕਲਾ ਕਿ ਮੌਤ ਦੀ ਪਰਵਾਹ ਨਾ ਕਰਨੀ, ਇਹ ਗੱਲਾਂ ਹਾਕਮਾਂ ਨੂੰ ਰੜਕਦੀਆਂ ਰਹਿੰਦੀਆਂ ਸੀਗੀਆਂ। ਹੁਣ ਹਾਕਮਾਂ ਨੇ ਜਦੋਂ ਛਾਣਬੀਣ ਕੀਤੀ, ਉਹਨਾਂ ਦੇ ਮਨ 'ਚ ਆਇਆ ਕਿ ਸਾਰੀ ਤਾਕਤ ਇਹਨਾਂ ਨੂੰ Darbar Sahib ਤੋਂ ਮਿਲਦੀ ਹੈ, ਹਰਿਮੰਦਰ ਸਾਹਿਬ ਤੋਂ ਮਿਲਦੀ ਹੈ, ਪਾਵਨ ਪਵਿੱਤਰ ਸਰੋਵਰ ਵਿੱਚ ਕੋਈ ਤਾਕਤ ਹੈ। ਤਾਂ ਹੀ ਸਮੇਂ-ਸਮੇਂ ਸਿਰ ਹਾਕਮ Darbar Sahib ਤੇ ਹਮਲਾ ਕਰਦੇ ਸੀਗੇ। ਹੁਣ ਅੱਜ ਕੀ ਬਣਿਆ ਕਿ ਪੱਟੀ ਦਾ ਚੌਧਰੀ ਹਰ ਸਹਾਇ ਨੇ ਜਦੋਂ ਅੰਮ੍ਰਿਤਸਰ ਸਾਹਿਬ ਦੇ ਉੱਤੇ ਨੇ ਹਮਲਾ ਕੀਤਾ, ਜਦੋਂ ਹਮਲਾ ਕੀਤਾ ਤੇ ਇਹ ਹਰ ਸਹਾਇ ਭਾਈ ਤਾਰਾ ਸਿੰਘ ਡੱਲਵਾਂ ਦੇ ਕੋਲੋਂ ਮਾਰਿਆ ਗਿਆ।
ਭਾਈ ਸਾਹਿਬ ਹੋਣਾਂ ਨੇ ਇਹਦਾ ਸੋਧਾ ਲਾ ਦਿੱਤਾ। ਹਲੇ 6 ਕੁ ਦਿਨ ਹੀ ਬਤੀਤ ਹੋਏ ਸੀਗੇ। ਜਦੋਂ 6 ਕੁ ਦਿਨ ਬਤੀਤ ਹੋਏ, ਚੂਹੜ ਖਾਨ ਆਪਣੇ ਨਾਲ ਇੱਕ ਦੇਵਾ ਨਾਮ ਦਾ ਚੌਧਰੀ ਲੈ ਕੇ ਇਹਨੇ ਵੀ Darbar Sahib ਉੱਤੇ ਹਮਲਾ ਕਰ ਦਿੱਤਾ। ਹੁਣ ਜਦੋਂ ਇਹ ਵੀ Darbar Sahib ਤੇ ਪਹੁੰਚਿਆ, ਸਾਹਮਣੇ ਜਿਹੜੇ ਸਿੱਖ ਖਲੋਤੇ ਸੀਗੇ, ਜਿਹੜਾ ਸਿੱਖਾਂ ਦੇ ਅੰਦਰ ਇੱਕ ਜਨੂੰਨ ਸੀਗਾ ਆਪਣੇ ਗੁਰੂ ਘਰਾਂ ਦੀ ਸੇਵਾ ਦੇ ਲਈ ਕੁਰਬਾਨੀਆਂ ਦੇਣ ਦਾ, ਜਦੋਂ ਸਾਹਮਣੇ ਇਹ ਫੌਜ ਲੈ ਕੇ ਆਇਆ ਚੂਹੜ ਖਾਂ ਦੇਵਾ ਨਾਮ ਦੇ ਨਾਲ ਚੌਧਰੀ ਨੂੰ ਲੈ ਕੇ, ਤੇ ਸਿੱਖਾਂ ਨੇ ਇਹਨਾਂ ਦੀ ਫੌਜ ਦਾ ਵੀ ਡਟ ਕੇ ਮੁਕਾਬਲਾ ਕੀਤਾ। ਲੰਮਾ ਸਮਾਂ ਜੰਗ ਹੋਈ, ਆਖਰ ਨੂੰ ਸਿੱਖਾਂ ਨੇ ਚੂਹੜ ਖਾਨ ਦੀ ਫੌਜ ਨੂੰ ਲਤਾੜ ਦਿੱਤਾ, ਪਿਛਾਂਹ ਮੋੜ ਦਿੱਤਾ। ਸੰਗਤ ਜੀ, ਤੁਸੀਂ ਅੱਜ ਵੀ ਜਦੋਂ ਅਰਦਾਸ ਕਰਦੇ ਹੋ ਤੇ ਅਰਦਾਸ ਵਿੱਚ ਅਸੀਂ ਇਹ ਬੋਲ ਪੜ੍ਹਦੇ ਹਾਂ ਕਿ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ। ਹੁਣ ਇਹ ਛੋਟੀ ਜਿਹੀ ਪੰਕਤੀ ਹੈ, ਗੁਰਦੁਆਰਿਆਂ ਦੀ ਸੇਵਾ ਲਈ ਆਪਣੀ ਕੁਰਬਾਨੀਆਂ ਦਿੱਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਬਾਸਾਂ ਸੰਗ ਨਿਭਾਈ। ਉਦੋਂ ਏਡੀ ਵੱਡੀ ਕੁਰਬਾਨੀ ਕੀਤੀ ਗੁਰਦੁਆਰਿਆਂ ਦੀ ਸੇਵਾ ਲਈ, ਆਪਣੀ ਸਿੱਖੀ ਲਈ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਹੁਣ ਵਾਹਿਗੁਰੂ ਤਾਂ ਬੋਲਿਆ ਜਾਂਦਾ ਕਿਉਂਕਿ ਪਿੱਛੇ ਇਹਨਾਂ ਦੀ ਕਮਾਈ ਹੈ। ਸੋ ਕਮਾਈ ਭਾਈ ਤਾਰਾ ਸਿੰਘ ਡੱਲਵਾਂ ਦੀ ਹੈ, ਕਮਾਈ ਉਹਨਾਂ ਸਿੱਖਾਂ ਦੀ ਹੈ ਜਿਨ੍ਹਾਂ ਨੇ Darbar Sahib ਉੱਤੇ ਚੜ੍ਹੀਆਂ ਹੋਈਆਂ ਫੌਜਾਂ ਨੂੰ ਲਤਾੜਿਆ, ਪਿਛਾਂਹ ਮੋੜਿਆ। ਇਹ ਉਹਨਾਂ ਦੀ ਕਮਾਈ ਦਾ ਅਸੀਂ ਧਿਆਨ ਧਰ ਕੇ ਬੋਲਦੇ ਹਾਂ। ਪਤਾ ਨਹੀਂ ਕਿੰਨੇ ਕੁ ਸਿੱਖਾਂ ਨੇ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਆ, ਆਪਣਾ ਖੂਨ ਡੋਲ੍ਹਿਆ ਆ। ਸੋ ਜਿੱਥੇ ਹਰ ਸਹਾਇ ਕਦੇ ਚੜ੍ਹ ਕੇ ਆਉਂਦਾ ਆ, ਕਿਤੇ ਚੂਹੜ ਚੜ੍ਹ ਕੇ ਆਉਂਦਾ ਆ, ਕਿਤੇ ਦੇਵਾ ਨਾਮ ਦਾ ਹਾਕਮ ਚੜ੍ਹ ਕੇ ਆਉਂਦਾ, ਚੌਧਰੀ ਚੜ੍ਹ ਕੇ ਆਉਂਦਾ ਆ। ਇਹਨਾਂ ਸਾਰਿਆਂ ਨੂੰ ਗੁਰੂ ਕੇ ਸਿੱਖਾਂ ਨੇ ਲਤਾੜਿਆ, ਕੁੱਟਿਆ, ਮਾਰਿਆ, ਪਰ ਗੁਰਦੁਆਰੇ ਦੇ ਉੱਤੇ ਕਾਬਜ਼ ਨਹੀਂ ਹੋਣ ਦਿੱਤਾ। ਉਹ ਸਾਰੇ ਸਿੱਖਾਂ ਦੀ ਅਸੀਂ ਕੁਰਬਾਨੀ ਨੂੰ ਸਿਰ ਝੁਕਾਉਂਦੇ ਆ, ਨਮਨ ਕਰਦੇ ਆ, ਕੋਟੀ ਕੋਟੀ ਪ੍ਰਣਾਮ ਕਰਦੇ ਆ। ਸੋ ਅੱਜ ਦੇ ਦਿਨ 12 ਅਪ੍ਰੈਲ 1709 ਈਸਵੀ ਨੂੰ ਜਿੱਥੇ ਹਰਸਹਾਏ ਤੇ ਬਾਅਦ ਵਿੱਚੋਂ ਚੂੜ ਚੌਧਰੀ ਤੇ ਦੇਵਾ ਚੌਧਰੀ ਇਹ ਵੀ ਦਰਬਾਰ ਸਾਹਿਬ ਉੱਤੇ ਹਮਲਾ ਕਰਦੇ ਆ। ਸੋ ਅੱਜ ਦੇ ਦਿਨ ਦੀ ਇਹ ਘਟਨਾ ਆ। ਸੋ ਐਸੀ ਫੌਜਾਂ ਨੂੰ ਗੁਰੂ ਕੇ ਸਿੱਖਾਂ ਨੇ ਲਤਾੜਿਆ ਤੇ ਪਿਛਾਂਹ ਮੋੜਿਆ ਆ। ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।